ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ medicine free life channel ਤੇ। ਦੋਸਤੋ, ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਜਾਣਕਾਰੀ ਨਾਲ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਹਾਂ। ਅੱਜ ਦੀ ਜਾਣਕਾਰੀ ਵੀ ਬਹੁਤ ਅਹਿਮ ਹੈ। ਆਓ, ਜਾਣਕਾਰੀ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਸਤੀਏ ਵਾਲਾ ਯੋਗ ਕੇਂਦਰ ਵਿੱਚ ਕਲਾਸ ਵਿੱਚ ਹਾਜ਼ਰ ਹਾਂ। ਮੇਰੇ ਨਾਲ ਅੱਜ ਕਾਫੀ ਸਾਧਕ ਬੈਠੇ ਨੇ ਜਿਹੜੇ ਯੋਗ ਕਲਾਸ ਲਗਾ ਕੇ ਹਟੇ ਨੇ। ਅੱਜ ਕੁਝ ਗੱਲਾਂ ਤੁਹਾਡੇ ਤੱਕ ਭੇਜਣ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਸ਼ਾਇਦ ਤੁਸੀਂ ਪਹਿਲਾਂ ਨਾ ਸੁਣੀਆਂ ਹੋਣ। ਉਹਨਾਂ ਚੋਂ ਅਹਿਮ ਗੱਲ ਇਹ ਕਿ ਦਵਾਈਆਂ ਬਗੈਰ ਜ਼ਿੰਦਗੀ ਚੱਲ ਸਕਦੀ ਹੈ ਤੇ ਜਿਸ ਦੀ ਗਵਾਹੀ ਇਹ ਮੇਰੇ ਪਿੱਛੇ ਬੈਠੇ ਸਾਧਕ ਭਰਨਗੇ, ਜਿਹੜੇ ਤੁਹਾਨੂੰ ਦੱਸ ਸਕਦੇ ਨੇ ਕਿ ਇਹਨਾਂ ਨੇ ਹੁਣ ਤੱਕ ਜੋ ਤਜਰਬਾ ਲਿਆ ਹੈ, ਉਹਦੇ ਤੋਂ ਇਹ ਸਾਬਤ ਹੋਇਆ ਹੈ ਕਿ ਦਵਾਈਆਂ ਤੋਂ ਬਗੈਰ ਵੀ ਬਿਮਾਰੀਆਂ ਠੀਕ ਕੀਤੀਆਂ ਜਾ ਸਕਦੀਆਂ ਨੇ, ਦਵਾਈਆਂ ਤੋਂ ਬਗੈਰ ਵੀ ਜ਼ਿੰਦਗੀ ਨੂੰ ਤੰਦਰੁਸਤ ਰੱਖਿਆ ਜਾ ਸਕਦਾ ਹੈ ਤੇ ਲਾ ਇਲਾਜ ਬਿਮਾਰੀਆਂ। ਕੁਝ ਇਹਨਾਂ ਦੇ ਵਿੱਚ ਪੇਸ਼ੈਂਟ ਬੈਠੇ ਹੋਏ ਨੇ। ਚਲੋ, ਅਸੀਂ ਉਹਨਾਂ ਦੀ ਨਿੱਜਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਐਕਸਪੋਜ਼ ਨਹੀਂ ਕਰਾਂਗੇ, ਪਰ ਇਹਨਾਂ ਦੇ ਵਿੱਚੋਂ ਸਾਰੇ ਇਹ ਗਵਾਹੀ ਭਰਨਗੇ। ਹਾਂ ਭਾਈ, ਥਾਇਰਾਇਡ ਠੀਕ ਹੋ ਸਕਦਾ ਹੈ? ਹੱਥ ਖੜਾ ਕਰਕੇ ਦੱਸੋ। ਤੇ ਬਿਨਾਂ ਦਵਾਈਆਂ ਤੋਂ ਹੋ ਸਕਦਾ ਹੈ? ਮਾਈਗ੍ਰੇਨ ਠੀਕ ਹੋ ਸਕਦਾ ਹੈ? ਯੂਰਿਕ ਐਸਿਡ ਠੀਕ ਹੋ ਸਕਦਾ ਹੈ? ਹਾਂਜੀ ਮਹਿੰਦਰ ਸਿੰਘ ਜੀ, ਕੋਲੇਸਟ੍ਰੋਲ ਠੀਕ ਹੋ ਸਕਦੇ ਨੇ? ਹਾਂਜੀ ਮੇਜਰ ਸਿੰਘ ਜੀ, ਬਚਪਨ ਤੋਂ ਪੋਲੀਓ ਹੋਵੇ ਤੇ ਬੱਚੇ ਨੂੰ ਤਾਕਤ, ਤੰਦਰੁਸਤੀ ਮਿਲ ਸਕਦੀ ਹੈ, ਬਿਨਾਂ ਦਵਾਈਆਂ ਤੋਂ ਮਿਲ ਸਕਦੀ ਹੈ। ਤੇ ਜਦੋਂ ਪੀਜੀਆਈ ਵਰਗੇ ਹਸਪਤਾਲਾਂ ਨੇ ਕਿਹਾ ਹੋਵੇ ਕਿ ਇਹ ਬੱਚੇ ਠੀਕ ਨਹੀਂ ਹੋਣਗੇ ਤੇ ਉਹਨਾਂ ਦੀ ਤੰਦਰੁਸਤੀ 'ਚ ਵੀ ਵਾਧਾ ਹੋ ਰਿਹਾ ਹੈ, ਤਾਂ ਤੁਸੀਂ ਸਾਰੇ ਇਹ ਮੰਨ ਲਵੋ ਕਿ ਯੋਗ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੈ ਜਿਹੜੀ ਸਾਡੇ ਤੋਂ ਕਿਸੇ ਨਾ ਕਿਸੇ ਬਹੁਤ ਵੱਡੇ ਕਾਰਨਾਂ ਕਰਕੇ ਪਾਸੇ ਰੱਖੀ ਗਈ ਹੈ। ਇਹਦੇ ਪਿੱਛੇ ਮੈਡੀਕਲ ਮਾਫੀਆ ਹੈ, ਇਹਦੇ ਪਿੱਛੇ ਮੁਨਾਫੇਖੋਰੀ ਹੈ, ਇਹਦੇ ਪਿੱਛੇ ਕਈ ਕਈ ਮੰਜ਼ਲਾ ਹਸਪਤਾਲਾਂ ਦੀ ਕੋਈ ਕਹਾਣੀ ਹੈ। ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ। ਦਵਾਈਆਂ ਦਾ ਵੀ ਇੱਕ ਸਥਾਨ ਹੈ, ਬਹੁਤ ਅਹਿਮ ਸਥਾਨ ਹੈ, ਪਰ ਉਹ ਇੱਕ ਕਿਸੇ ਉਮਰ ਦੀ ਹੱਦ ਤੋਂ ਅੱਗੇ ਜਾ ਕੇ ਆ, ਜਿਸ ਹੱਦ 'ਚ ਸਾਡਾ ਸਰੀਰ ਖੁਰਾਕ ਦੇ ਵਿੱਚੋਂ ਤੱਤ ਹਾਸਲ ਨਹੀਂ ਕਰ ਸਕਦਾ, ਉਸ ਹਾਲਤ 'ਚ ਜਾ ਕੇ, ਉਸ ਉਮਰ 'ਚ ਜਾ ਕੇ ਜੇ ਅਸੀਂ ਦਵਾਈਆਂ ਦਾ ਆਸਰਾ ਲੈ ਲੈਂਦੇ ਹਾਂ, ਵਿਟਾਮਿਨਸ ਲੈ ਲੈਂਦੇ ਹਾਂ, ਮਿਨਰਲਸ ਲੈ ਲੈਂਦੇ ਹਾਂ ਜਾਂ ਹੋਰ ਜਿਹੜੇ ਤੱਤ ਦੀ ਸਰੀਰ ਨੂੰ ਘਾਟ ਮਹਿਸੂਸ ਹੁੰਦੀ ਹੈ ਉਹ ਲੈ ਲੈਂਦੇ ਹਾਂ, ਤਾਂ ਕੋਈ ਗਲਤੀ ਨਹੀਂ ਹੈ। ਆ ਮੇਰੇ ਕੋਲੇ ਕੁੜੀਆਂ ਬੈਠੀਆਂ ਨੇ 30-30 ਸਾਲ, ਕੁਝ ਬੱਚੇ ਬੈਠੇ ਨੇ 15-15 ਸਾਲ, 18-18 ਸਾਲ ਦੇ, ਇਹ ਦਵਾਈਆਂ ਖਾ ਰਹੇ ਨੇ। ਇਹ ਗਲਤ ਹੈ।
ਇਹਨਾਂ ਤੱਕ ਜੋ ਸਹੀ ਸਿੱਖਿਆ ਸੀ, ਸਾਡੀ ਨਹੀਂ ਪਹੁੰਚ ਸਕੀ। ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਹੈਲਥ ਸਿਸਟਮ, ਸਾਡਾ ਮੈਡੀਕਲ ਸਿਸਟਮ ਇਹਨਾਂ ਤੱਕ ਜਿੰਨੀ ਸਹੀ ਜਾਣਕਾਰੀ ਪਹੁੰਚਾਉਣੀ ਚਾਹੀਦੀ ਸੀ, ਨਹੀਂ ਪਹੁੰਚੀ। ਇਸੇ ਕਰਕੇ ਇਹ ਮਜਬੂਰ ਨੇ, ਲਾਚਾਰ ਨੇ, ਜਿੱਧਰ ਰਾਹ ਦੱਸਿਆ ਉੱਧਰ ਤੁਰ ਪਏ। ਕੀ ਕਰਨਗੇ? ਤੁਹਾਡੇ ਵਿੱਚੋਂ ਵੀ ਬਹੁਤ ਇੱਦਾਂ ਕਰਦੇ ਪਏ ਨੇ। ਹਾਂ, ਤੁਸੀਂ ਸਾਡੇ ਚੈਨਲ ਨਾਲ ਜੁੜੋ, ਅਸੀਂ ਹਰ ਗੱਲ ਦੀ ਵਿਆਖਿਆ ਤੁਹਾਡੇ ਤੱਕ ਭੇਜਦੇ ਰਵਾਂਗੇ।